ਬਲਾਕ ਸੰਮਤੀ ਮੈਂਬਰ ਦੇ ਉਮੀਦਵਾਰ ਸਰਬਜੀਤ ਸਿੰਘ ਫੌਜੀ ਦੇ ਹੱਕ ਵਿੱਚ ਪਿੰਡ ਖੈਲਹਿਰਾ ਵਿਖੇ ਚੋਣ ਪ੍ਰਚਾਰ ਕੀਤਾ ਗਿਆ। ਹਲਕਾ ਜੰਡਿਆਲਾ ਗੁਰੂ ਸਾਬਕਾ ਕਾਂਗਰਸੀ ਪਾਰਟੀ ਦੇ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਦੀ ਅਗਵਾਈ ਹੇਠ ਕਾਂਗਰਸੀ ਬਲਾਕ ਸੰਮਤੀ ਮੈਂਬਰ ਸਰਬਜੀਤ ਸਿੰਘ ਫੌਜੀ ਨੂੰ ਉਮੀਦਵਾਰ ਦੇ ਹੱਕ ਵਿੱਚ ਕੀਤਾ। ਪਾਰਟੀ ਵਰਕਰਾਂ ਵੱਲੋਂ ਪਿੰਡ ਖੈਲਹਿਰਾ ਵਿਖੇ ਡੋਰ ਟੂ ਡੋਰ ਕੀਤਾ ਗਿਆ ਅਤੇ ਬਲਾਕ ਸੰਮਤੀ ਮੈਂਬਰ ਸਰਬਜੀਤ ਸਿੰਘ ਫੌਜੀ ਪਿੰਡ ਵਡਾਲਾ ਜੋਹਲ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਅਤੇ ਵੋਟਾਂ ਮੰਗੀਆਂ ਗਈਆਂ ਅਤੇ ਪਿੰਡ ਖੈਲਹਿਰਾ ਦੇ ਮੋਹਤਬਾਰਾਂ ਨੇ ਸਰਬਜੀਤ ਸਿੰਘ ਫੌਜੀ ਨੂੰ ਯਕੀਨ ਅਤੇ ਵਿਸ਼ਵਾਸ ਦਿਵਾਇਆ ਗਿਆ। ਪਿੰਡ ਵਾਸੀਆਂ ਖੈਲਹਿਰਾ ਵੱਲੋਂ ਵੋਟਾਂ ਪਾਉਣ ਵਿਸ਼ਵਾਸ ਅਤੇ ਯਕੀਨ ਦਿਵਾਇਆ ਗਿਆ। ਇੱਕ ਮੁੱਠ ਹੋ ਕੇ ਬਲਾਕ ਸੰਮਤੀ ਸੀਟ ਜਿੱਤ ਕੇ ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਦੀ ਝੋਲੀ ਵਿੱਚ ਪਾਵੇਗਾ। ਇਸ ਮੌਕੇ ਤੇ ਸਾਬਕਾ ਸਰਪੰਚ ਹਰਜਿੰਦਰ ਸਿੰਘ ਖੈਲਹਿਰਾ, ਸਰਪੰਚ ਸੁਰਜੀਤ ਸਿੰਘ ਖੈਲਹਿਰਾ, ਮੈਂਬਰ ਪੰਚਾਇਤ ਮੇਜਰ ਸਿੰਘ ਖੈਲਹਿਰਾ, ਮੈਂਬਰ ਪੰਚਾਇਤ ਹਰਭਜਨ ਸਿੰਘ, ਪ੍ਰਧਾਨ ਗੱਗੂ ਸਿੰਘ ਖੈਲਹਿਰਾ, ਗੁਰਦੀਪ ਸਿੰਘ ਵਿਰਕ, ਮੈਂਬਰ ਵਰਿੰਦਰ ਸਿੰਘ, ਗੁਰਪ੍ਰਤਾਪ ਸਿੰਘ ਸਾਹ, ਮਹਿੰਦਰ ਸਿੰਘ ਵਿਰਕ, ਜਸਪਾਲ ਸਿੰਘ ਸੰਧੂ, ਜੁਗਰਾਜ ਸਿੰਘ, ਸਾਬਕਾ ਸਰਪੰਚ ਦਿਲਬਾਗ ਸਿੰਘ ਜੋਹਲ, ਮੈਂਬਰ ਸਵਿੰਦਰ ਸਿੰਘ ਸੇਠ ਵਡਾਲਾ ਜੋਹਲ, ਪ੍ਰਧਾਨ ਦਿਲਬਾਗ ਸਿੰਘ ਬਾਗਾ ਵਡਾਲਾ ਜੋਹਲ, ਰਾਜਬੀਰ ਸਿੰਘ ਰਾਜੂ ਨਾਮਧਾਰੀ ਵਡਾਲਾ ਜੋਹਲ, ਜਸਬੀਰ ਸਿੰਘ ਜੱਸੀ ਹੰਸ, ਮਲਕੀਤ ਸਿੰਘ ਚੀਦਾ ਜੱਸ ਵਡਾਲਾ ਜੋਹਲ, ਡਾਕਟਰ ਬਲਕਾਰ ਸਿੰਘ ਵਡਾਲਾ ਜੋਹਲ ਹੋਰ ਆਦਿ ਸਨ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਚੀਦਾ।
ਮੈਂ ਹਾਂ ਮਲਕੀਤ ਸਿੰਘ ਚੀਦਾ, Punjab Post News channel ਤੋਂ। ਅੱਜ ਅਸੀਂ ਪਹੁੰਚੇ ਹਲਕਾ ਜੰਡਿਆਲਾ ਗੁਰੂ ਦੇ ਅਧੀਨ ਪਿੰਡ ਖਲਹਿਰਾ ਵਿਖੇ, ਜਿੱਥੇ 14 ਦਸੰਬਰ ਨੂੰ ਹੋਣ ਵਾਲੀਆਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਸੰਬੰਧੀ ਅੱਜ ਕਾਂਗਰਸ ਪਾਰਟੀ ਦੇ ਵਰਕਰਾਂ ਵੱਲੋਂ ਇਕੱਠ ਕੀਤਾ ਗਿਆ। ਅੱਜ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਤੁਹਾਡੇ ਇੱਥੇ ਕਾਨਫਰੰਸ ਹੋਈ, ਕੀ ਕਹਿਣਾ ਚਾਹੁੰਦੇ ਸਰ?
ਅਸੀਂ ਜੀ ਜੋ ਸਰਬਜੀਤ ਸਿੰਘ ਵਡਾਲੇ ਜੋਹਲ ਤੋਂ ਉਮੀਦਵਾਰ ਖੜੇ ਹਨ, ਅਸੀਂ ਇੱਕ ਮੁੱਠ ਹੋ ਕੇ ਪਿੰਡ ਖਲਹਿਰੇ ਵੱਲੋਂ ਪੰਜੇ ਤੋਂ ਅਸੀਂ ਮੋਹਰਾਂ ਲਾਵਾਂਗੇ ਤੇ ਉਹਨਾਂ ਨੂੰ ਜਿਤਾਵਾਂਗੇ। ਉਹਨਾਂ ਦੀ ਕਾਮਯਾਬੀ ਸਾਡੀ ਆਪਣੀ ਕਾਮਯਾਬੀ ਹੈ। ਤੁਸੀਂ ਵੇਖ ਹੀ ਰਿਹਾ ਕਿ ਜਿੱਦਾਂ ਭਗਵੰਤ ਮਾਨ ਨੇ ਆਪਣਾ ਬੀਬੀਆਂ ਰਸੋਈ ਬਾਰੇ 1000 ਰੁਪਈਆ ਕਿਹਾ ਸੀ, ਉਹ ਵੀ ਵਾਅਦਾ ਨਹੀਂ ਪੂਰਾ ਹੋਇਆ। ਫਿਰ ਦੂਸਰੀ ਗੱਲ ਇਹ ਆ ਕਿ ਜਿਹੜਾ 2500 ਰੁਪਈਆ ਪੁਲਿਸ ਨੇ ਕਹੀ ਸੀ, ਉਹ ਵੀ ਨਹੀਂ। ਤੇ ਹੁਣ ਜਿਹੜੀ ਗਰੀਬਾਂ ਦੀ ਕਣਕ ਆ, 15 ਕਿਲੋ ਕੀਤੀ ਆ ਤੇ ਅੱਗੇ 30 ਕਿਲੋ ਮਿਲਦੀ ਸੀ। ਕਾਂਗਰਸ ਵਾਰੀ 30 ਕਿਲੋ ਮਿਲਦੀ ਰਹੀ ਆ ਤੇ ਹੁਣ ਇਹਨਾਂ 15 ਕਿਲੋ ਕਰਤੀ ਆ। ਅਸੀਂ ਤੇ ਕਾਂਗਰਸ ਦੇ ਨਾਲ ਆ ਤੇ ਕਾਂਗਰਸ ਦੇ ਨਾਲ ਖੜੇ ਰਵਾਂਗੇ। ਬਹੁਤ ਬਹੁਤ ਧੰਨਵਾਦ ਆ।